ਬਾਗੇਸ਼ਵਰ ਧਾਮ ਦੇ ਬਾਬਾ ਧਿਰੇਂਦਰ ਸ਼ਾਸਤਰੀ ਲੰਘੇ ਦਿਨੀ ਇੱਕ ਬਿਆਨ ਦਿੰਦੇ ਨੇ, ਉਹ ਵਾਇਰਲ ਹੁੰਦਾ ਹੈ, ਪਰ ਅਚਾਨਕ ਧਿਰੇਂਦਰ ਸ਼ਾਸਤਰੀ ਵੱਲੋਂ ਦਿੱਤਾ ਇੱਕ ਬਿਆਨ ਸਿੱਖ ਕੌਮ ਵਾਸਤੇ ਹਾਨੀਕਾਰਕ ਕਿਵੇਂ ਹੋ ਸਕਦਾ? ਇਹ ਸਵਾਲ, ਇਸ ਦਾ ਜਵਾਬ ਅਸੀਂ ਲਵਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸਰਦਾਰ ਭੁਪਿੰਦਰ ਸਿੰਘ ਸੱਜਣ। ਸੱਜਣ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਸਿੰਘ ਜੀ, ਤੁਹਾਨੂੰ ਤੇ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੱਜਣ ਸਾਹਿਬ, ਲੰਘੇ ਦਿਨੀ ਸੰਭਲ ਘਾਟੀ ਬਾਰੇ ਇੱਕ ਬਿਆਨ ਆਉਂਦਾ, ਸੰਭਲ ਦੇ ਇੱਕ ਮਸਜਿਦ ਬਾਰੇ, ਜਾਮਾ ਮਸਜਿਦ ਬਾਰੇ ਇੱਕ ਬਿਆਨ ਆਉਂਦਾ ਆ ਧਿਰੇਂਦਰ ਸ਼ਾਸਤਰੀ ਦਾ, ਉਹ ਵਾਇਰਲ ਵੀ ਹੁੰਦਾ ਤੇ ਉਹਦੇ ਉੱਤੇ ਤੁਸੀਂ ਮੁੜ ਕੇ ਇੱਕ ਵੀਡੀਓ ਬਣਾਉਂਦੇ ਹੋ ਜਿਹਦੇ ਵਿੱਚ ਇਹ ਤੱਕ ਕਹਿ ਦਿੱਤਾ ਗਿਆ ਕਿ ਇਹਦੇ ਵਿੱਚ ਹਰੀ ਮੰਦਰ ਜਾਂ ਕਹਿ ਦਈਏ ਕਿ ਸਾਡੇ ਹਰਮੰਦਰ ਸਾਹਿਬ ਦਾ ਵੀ ਕਿਤੇ ਨਾ ਕਿਤੇ ਜ਼ਿਕਰ ਹੁੰਦਾ ਹੋ ਸਕਦਾ ਆ। ਐਦਾਂ ਤੁਹਾਨੂੰ ਕਿਉਂ ਲੱਗਿਆ, ਕਿਉਂ ਇਸ ਬਿਆਨ ਨੂੰ ਸਿੱਖ ਸਮਾਜ ਦੇ ਨਾਲ ਤੁਸੀਂ ਜੋੜਦੇ ਪਏ ਹੋ?
ਦਰਅਸਲ ਜਿਹੜੀ ਕਹਾਣੀ ਹੈਗੀ ਨਾ ਜੀ, ਉਹ ਕੁਝ ਹੋਰ ਹੈਗੀ ਆ, ਤੇ ਮੈਂ ਵੈਸੇ ਨਾ ਉਸ ਕਹਾਣੀ ਨੂੰ ਸਿੱਖ ਕੌਮ ਦੇ ਨਾਲ ਉਸ ਤਰੀਕੇ ਨਾਲ ਨਹੀਂ ਜੋੜਿਆ ਹੈਗਾ ਜਿਸ ਤਰੀਕੇ ਦੇ ਨਾਲ, ਪਰ ਮੈਨੂੰ ਲੱਗਦਾ ਕਿ ਥੋੜਾ ਥੋੜਾ ਆਪਾਂ ਉਹਨੂੰ ਜੋੜਦੇ ਵੀ ਹੈਗੇ ਆ।
ਠੀਕ ਹੈ। ਹੂੰ
ਉਹ ਇਸ ਕਰਕੇ ਜੋੜਦੇ ਹੈਗੇ ਆ ਕਿਉਂਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਨਾ, ਜਦੋਂ ਤੁਸੀਂ ਉਹਨਾਂ ਦਾ ਪਿਛੋਕੜ ਭਾਲੋਗੇ, ਜਿਸ ਤਰੀਕੇ ਦੇ ਨਾਲ ਉਹ ਭਾਰਤ ਦੇ ਵਿੱਚ ਵਿਚਰ ਰਹੇ ਆ, ਜਿਸ ਤਰੀਕੇ ਦੇ ਨਾਲ ਹਿੰਦ ਹਕੂਮਤ ਦੇ ਏਜੰਡੇ ਨੂੰ ਵੱਖ-ਵੱਖ ਲੋਕ, ਉਹਨਾਂ ਵਿੱਚ ਇੱਕ ਧਿਰੇਂਦਰ ਸ਼ਾਸਤਰੀ ਵੀ ਹੈਗਾ, ਐਜ਼ ਏ ਟੂਲ ਬਣ ਕੇ ਵਿਚਰ ਰਹੇ ਆ, ਜਦੋਂ ਉਹਨਾਂ ਦੇ ਜਿਹੜੇ ਇਰਾਦੇ ਆ, ਜਿਹੜੇ ਉਹਨਾਂ ਦੇ ਮਨਸ਼ੇ ਆ, ਜਿਹੜੇ ਉਹਨਾਂ ਦੇ ਟੀਚੇ ਟਾਰਗੇਟ ਹੈਗੇ ਆ, ਜਦੋਂ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਆ ਨਾ, ਉਸ ਕਰਕੇ ਫਿਰ ਸਾਡੇ ਲੋਕ ਥੋੜਾ ਜਿਹਾ ਜੋੜਨ ਲੱਗ ਪੈਂਦੇ ਆ, ਕਿਉਂਕਿ ਉਹਨਾਂ ਦੀ ਮਨਸ਼ਾ ਜਦੋਂ ਜੱਗ ਜ਼ਾਹਰ ਹੁੰਦੀ ਆ।
ਹੂੰ ਜੀ ਜੀ ਹੂੰ
ਅਸਲ ਵਿੱਚ ਪਹਿਲਾਂ ਮੈਂ ਸ਼ੁਰੂ ਵਿੱਚ ਥੋੜਾ ਜਿਹਾ ਕਲੀਅਰ ਕਰ ਦਿੰਦਾ ਵੀ ਗੱਲ ਹੈ ਕੀ ਆ।
ਹੂੰ
ਇੱਕ ਨਾ ਹਰੀਹਰ ਮੰਦਰ ਹੈ, ਹਰੀਹਰ ਮੰਦਰ, ਹਰੀਹਰ ਇਕੱਠਾ ਹੀ ਹੈਗਾ, ਮੰਦਰ ਲਫ਼ਜ਼ ਬਾਅਦ ਵਿੱਚ ਆਉਂਦਾ ਹੈਗਾ।
ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਇਹ ਮੰਦਰ ਹੈਗਾ, ਉਹ ਉਸ ਮੰਦਰ ਦੀ ਗੱਲ ਕਰ ਰਿਹਾ ਵੈਸੇ ਉਹ, ਜਿੱਥੇ ਕਿ ਜਾਮਾ ਮਸਜਿਦ ਬਣੀ ਹੋਈ ਹੈ।
ਅੱਛਾ ਜੀ।
ਉਹਦਾ ਇਹ ਕਹਿਣਾ ਹੈਗਾ, ਉਹ ਭਾਵ ਕਿ ਮੈਂ ਨਾ ਥੋੜਾ ਜਿਹਾ ਉਹਨੂੰ ਸਰਚ ਕੀਤਾ ਸੀ ਭਈ ਬਾਬਰ ਦੇ ਸਮੇਂ ਦੇ ਉੱਪਰ ਜਦੋਂ ਇੱਥੇ ਬਾਬਰ ਹਮਲਾਵਰ ਹੋ ਕੇ ਆਉਂਦਾ, ਇਹਨਾਂ ਦੇ ਕਹਿਣ ਦੇ ਮੁਤਾਬਕ ਉਸ ਤੋਂ ਪਹਿਲਾਂ ਉੱਥੇ ਇੱਕ ਪ੍ਰਾਚੀਨ ਮੰਦਿਰ ਸੀਗਾ।
ਹੂੰ ਹੂੰ ਹੂੰ
ਉਸ ਮੰਦਿਰ ਦੀ ਕਹਾਣੀ ਵੀ ਹੈਗੀ ਹੈ ਸਾਰੀ ਆ ਮੇਰੇ ਇੱਥੇ ਕੋਲ ਲਿਖੀ ਹੋਈ ਹੈ, ਮੈਂ ਨੋਟ ਕਰਕੇ ਰੱਖੀ ਹੋਈ ਹੈ।
ਹੂੰ
ਕਹਿੰਦੇ ਇੱਕ ਪ੍ਰਾਚੀਨ ਕਾਲ ਦੇ ਵਿੱਚ शैव व वैष्णव में विवाद से समाज में संघर्ष की स्थिति बनी रहती थी, इसलिए दोनों ही संप्रदायों के, ਇਹ ਪੁਰਾਣੀ ਗੱਲ ਦੱਸਦੇ ਆ, दोनों ही संप्रदायों के प्रबुद्ध जनों ने मिलकर एक स्थान पर एक सम्मेलन करके समझौता कराया।
ਹੂੰ ਹੂੰ ਜੀ
उसी स्थान पर हरिहर हरि और हर की संयुक्त रूप से स्थापना की गई, जिसे हरिहर क्षेत्र कहा गया।
ਹੂੰ ਠੀਕ ਹੈ।
यह स्थान आज बिहार के सोनपुर में स्थित है।
ਹੂੰ
ਬਿਹਾਰ ਦੇ ਸੋਨਪੁਰ ਦੇ ਵਿੱਚ ਸਥਿਤ ਹੈਗਾ ਇੱਕ।
ਹੂੰ
ਤੇ ਦੂਸਰਾ ਹੈਗਾ ਝਾਰਖੰਡ ਕੇ ਗਿਰੀਡੀਹ ਮੇਂ, ਉੱਥੇ ਵੀ ਕਹਿੰਦੇ ਭਗਵਾਨ ਹਰੀਹਰ ਕਾ ਇੱਕ ਮੰਦਿਰ ਹੈਗਾ, ਜਿਸੇ ਹਰੀਹਰ ਧਾਮ ਕੇ ਨਾਮ ਸੇ ਜਾਣਾ ਜਾਂਦਾ ਹੈ।
ਠੀਕ ਹੈ। ਹੂੰ ਠੀਕ ਹੈ।
ਸੋ ਇਹ ਇੱਕ ਲੰਮੀ ਚੌੜੀ ਗੱਲ ਹੈਗੀ ਆ।
ਹੂੰ
ਸੋ ਇਹ ਇੱਕ ਕਹਾਣੀ ਹੈਗੀ ਆ, ਇਹ ਇੱਕ ਕਥਾ ਹੈਗੀ ਆ ਪੁਰਾਤਨ ਇਹਨਾਂ ਦੇ ਮੁਤਾਬਕ, ਜਿੱਥੇ ਇਹ ਸਾਰਾ ਕੁਝ ਲਿਖਿਆ ਮਿਲਦਾ।
ਹੂੰ ਠੀਕ ਹੈ। ਜੀ
ਹੁਣ ਜਿਹੜਾ ਮਸਲਾ ਹੈਗਾ ਉਹ ਹੈਗਾ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈਗਾ ਸੰਭਲ ਦਾ।
ਹੂੰ
ਸੰਭਲ ਦੇ ਵਿੱਚ ਜਾਮਾ ਮਸਜਿਦ ਦਾ ਸਰਵੇ ਕਰਨ ਵਾਸਤੇ ਇੱਕ ਟੀਮ ਪਹੁੰਚਦੀ ਹੈ।
ਹੂੰ
ਜਦੋਂ ਟੀਮ ਪਹੁੰਚਦੀ ਹੈ, ਉੱਥੇ ਪੁਲਿਸ ਦੀ ਵੱਡੀ ਗਿਣਤੀ, ਵੀਡੀਓ ਵਾਇਰਲ ਹੁੰਦੀ ਹੈ, ਲੋਕਾਂ ਨੇ ਸਾਰਾ ਕੁਝ ਦੇਖਿਆ, ਉੱਥੇ ਹੰਗਾਮਾ ਹੁੰਦਾ ਹੈਗਾ।
ਜੀ।
ਸੋ ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਇੱਥੇ ਬਾਬਰ ਹਮਲਾਵਰ ਹੋ ਕੇ ਆਇਆ ਸੀਗਾ, ਤਾਂ ਬਾਬਰ ਨੇ ਇੱਥੇ ਜਿੱਥੇ ਹੋਰ ਬਹੁਤ ਸਾਰੇ ਜ਼ੁਲਮ ਕੀਤੇ, ਉੱਥੇ ਪਹਿਲਾਂ ਤੋਂ ਇੱਥੇ ਸਥਾਪਿਤ ਬਹੁਤ ਸਾਰੇ ਮੰਦਿਰ ਢਾਹ ਕੇ ਉੱਥੇ ਮਸਜਿਦਾਂ ਉਸਾਰ ਦਿੱਤੀਆਂ, ਜਿਨ੍ਹਾਂ ਵਿੱਚੋਂ ਆਪਾਂ ਸਾਰਿਆਂ ਨੇ ਵੇਖਿਆ ਕਿ ਇੱਕ ਬੜੇ ਬੜਾ ਵੱਡਾ ਰੌਲਾ ਪੈਂਦਾ ਸੀਗਾ, ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੀ ਹੈ ਬਾਬਰੀ ਮਸਜਿਦ, ਉਹਦਾ ਜ਼ਿਕਰ ਕਰਦੇ ਹੈਗੇ ਆ।
ਹੂੰ। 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 ਜੀ।
ਉਹ ਕਹਿੰਦੇ ਵੀ ਬਾਬਰੀ ਮਸਜਿਦ ਜਿਹੜੀ ਹੈ ਉਹ ਵੀ ਉਸੇ ਹੀ ਚੀਜ਼ ਦਾ ਹਿੱਸਾ ਸੀ ਜਿਹਨੂੰ ਉਹਨਾਂ ਨੇ ਕੋਰਟ ਦੇ ਵਿੱਚ ਕੇਸ ਲਾਇਆ।
ਹੂੰ।
ਦੂਜੀ ਧਿਰ ਨੇ ਵੀ ਕੋਰਟ ਵਿੱਚ ਕੇਸ, ਉਹ ਉਹਦੀ ਬਕਾਇਦਾ ਸੁਣਵਾਈ ਹੁੰਦੀ ਹੈ।
ਹੂੰ।
ਮੈਂ ਨਾ ਬਹੁਤ ਸਾਰੇ ਵਕੀਲਾਂ ਦੇ ਨਾਲ ਇੰਟਰਵਿਊਜ਼ ਕੀਤੀ ਹੈਗੀ ਆ ਜਿਹੜੇ ਉਹਦੇ ਵਿੱਚ ਰੁਚੀ ਰੱਖਦੇ ਸੀਗੇ, ਜਿਹੜੇ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਵੀ ਹੈਗੇ ਆ।
ਜੀ। ਠੀਕ ਹੈ।
ਉਹਨਾਂ ਨੇ ਇਹ ਗੱਲ ਦੱਸੀ ਹੈ, ਮੈਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਐਡਵੋਕੇਟ ਹੈਗੇ ਨੇ ਉਹਨਾਂ ਨਾਲ ਵੀ, ਵੈਸੇ ਐਡਵੋਕੇਟ ਕਿਸੇ ਭਾਈਚਾਰੇ ਦੇ ਨਾਲ ਸੰਬੰਧਿਤ ਨਹੀਂ ਹੁੰਦੇ ਹੈਗੇ, ਪਰ ਜੋ ਜਿਹਾ ਇੱਥੇ ਮਾਹੌਲ ਬਣਿਆ ਹੋਇਆ ਉੱਥੇ ਤਾਂ ਫਿਰ ਹਾਲਾਤ ਕੁਛ ਇਦਾਂ ਦੇ ਬਣਦੇ ਹੀ ਹੈਗੇ ਆ ਔਰ ਬਣਨੇ ਚਾਹੀਦੇ ਵੀ ਆ ਕਿ ਜਦੋਂ ਤੁਹਾਡੇ ਆਪਦੇ ਹੀ ਧਰਮ, ਤੁਹਾਡੇ ਆਪਣੇ ਹੀ ਸੱਭਿਆਚਾਰ ਨੂੰ ਕੋਈ ਖਤਰਾ ਬਣ ਕੇ ਸਾਹਮਣੇ ਟੱਕਰ ਲੱਗ ਪਵੇ, ਤਾਂ ਫਿਰ ਤੁਹਾਨੂੰ ਆਪਣੀ ਰਾਖੀ ਦੇ ਵਾਸਤੇ ਤੁਹਾਡੇ ਆਪਦੇ ਵਕੀਲ ਵੀ ਜ਼ਰੂਰ ਹੋਣੇ ਚਾਹੀਦੇ ਆ।
ਹੂੰ। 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 ਜੀ। ਜੀ। ਹੂੰ। ਹੂੰ।
ਇਸ ਕਰਕੇ ਆਪਾਂ ਨੂੰ ਕਿਸੇ ਨੂੰ ਪੰਥਕ ਵਕੀਲ ਕਹਿ ਦਿੰਦੇ ਆ, ਕਿਸੇ ਨੂੰ ਆਪਾਂ ਹਿੰਦੂ ਭਾਈਚਾਰੇ ਦਾ ਵਕੀਲ ਕਹਿ ਦਿੰਦੇ ਆ, ਕਿਸੇ ਨੂੰ ਆਪਾਂ ਮੁਸਲਿਮ ਭਾਈਚਾਰੇ ਦਾ।
ਹੂੰ। ਜੀ।
ਸੋ ਆ ਜਾ ਕੇ ਮੁੱਕਦੀ ਗੱਲ ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਭਈ ਕੋਰਟ ਦੀ ਕਾਰਵਾਈ ਚੱਲਦੀ ਪਈ ਸੀਗੀ, ਕੋਰਟ ਦਾ ਕੋਈ ਫੈਸਲਾ ਵੀ ਬਿਨਾਂ ਉਡੀਕੇ ਤੋਂ ਉਹਨਾਂ ਨੇ ਬਾਬਰੀ ਮਸਜਿਦ ਨੂੰ ਢਹਿ ਢੇਰੀ ਕਰ ਦਿੱਤਾ ਸੀਗਾ, ਭਾਵ ਕਿ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਵੀ।
ਹੂੰ। ਹੂੰ।
ਹੁਣ ਉਹ ਇਹ ਮੰਨਦੇ ਆ ਕਿ ਬਾਬਰ ਨੇ ਉੱਥੇ ਬਾਬਰੀ ਮਸਜਿਦ ਉਸਾਰ ਦਿੱਤੀ ਸੀਗੀ, ਪਰ ਪਹਿਲਾਂ ਤੋਂ ਉੱਥੇ ਰਾਮ ਮੰਦਿਰ ਸੀ, ਉਹਨਾਂ ਨੇ ਨਿਰਮਾਣ ਕਰ ਲਿਆ।
ਹੂੰ। ਹੂੰ। ਹੂੰ।
ਇਦਾਂ ਹੀ ਹੁਣ ਉਹ ਇਹ ਕਹਿ ਰਿਹਾ ਹੈਗਾ ਧੀਰੇਂਦਰ ਸ਼ਾਸਤਰੀ, ਕਹਿੰਦਾ ਕਿ ਉਹ ਮਸਲਾ ਹੱਲ ਹੋ ਗਿਆ।
ਹੂੰ। ਹੂੰ। ਹੂੰ।
ਇੱਕ ਨੰਦੀ ਜੀ ਕਹਿੰਦਾ ਉਹ ਵੀ ਕਹਿੰਦਾ ਅਬ ਪ੍ਰਗਟ ਹੋ ਗਏ, ਅਬ ਕਹਿੰਦਾ ਯਹਾਂ ਕੀ ਬਾਰੀ ਹੈ।
ਹੂੰ। ਹੂੰ।
ਤੋ ਹੁਣ ਉਹ ਧੀਰੇਂਦਰ ਸ਼ਾਸਤਰੀ ਹੁਣ ਜਿਵੇਂ ਤੁਸੀਂ ਉਹਨਾਂ ਦੇ ਬੋਲਾਂ ਦੇ ਵਿੱਚੋਂ ਸੁਣਿਆ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ ਵੀ ਅਬ ਕਹਿੰਦੇ ਲੋਕ ਕਹਤੇ ਹੈ ਕਿ ਵਹਾਂ ਸੇ ਆਵਾਜ਼ें ਆਤੀ ਹੈਂ, ਤੋ ਵਹਾਂ ਪਰ ਵੀ ਅਬ ਪੂਜਾ ਸ਼ੁਰੂ ਹੋ ਜਾਣੀ ਚਾਹੀਏ, ਹਰੀ ਹਰ ਮੰਦਰ।
ਜੀ। ਹੂੰ। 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 ਹੂੰ।
ਹੁਣ ਉਹਦੇ ਵੱਲੋਂ ਹਰੀ ਹਰ ਮੰਦਰ ਕਿਹਾ ਜਾ ਰਿਹਾ, ਉਹ ਉੱਥੋਂ ਦੀ ਗੱਲ ਹੋ ਰਹੀ ਹੈਗੀ ਆ।
ਹੂੰ। ਹੂੰ।
ਪਰ ਸਾਡੇ ਨਾ ਵਿੱਚ ਦੋ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ, ਮੈਂ ਦੋਨੋਂ ਤਰ੍ਹਾਂ ਦੀਆਂ ਗੱਲਾਂ ਜ਼ਰੂਰ ਕਰਨੀਆਂ ਚਾਹੂੰਗਾ।
ਹੂੰ। ਹੂੰ।
ਨੰਬਰ ਇੱਕ, ਮੈਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਈ ਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਮੈਂ ਵੇਖਿਆ, ਸਾਡੀ ਕੌਮ ਇਸ ਗੱਲ ਨੂੰ ਲੈ ਕੇ ਤਾਂ ਕਾਫੀ ਜ਼ਿਆਦਾ ਅਵੇਅਰ ਵਾ, ਭਾਵੇਂ ਕਿ ਇੱਕ ਭੰਬਲ ਭੂਸਾ ਜਿਹਾ ਸੀਗਾ।
ਹੂੰ। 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 ਹੂੰ।
ਆਪਾਂ ਦਰਬਾਰ ਸਾਹਿਬ ਨੂੰ ਜਦੋਂ ਜਾਂਦੇ ਆ, ਆਪਾਂ ਦਰਬਾਰ ਸਾਹਿਬ ਕਹਿੰਦੇ ਆ, ਆਪਾਂ ਹਰਮੰਦਰ ਸਾਹਿਬ ਵੀ ਕਹਿੰਦੇ ਆ, ਬਹੁਤ ਸਾਰੇ ਲੋਕ golden temple ਵੀ ਕਹਿ ਦਿੰਦੇ ਹੈਗੇ।
ਹੂੰ। ਹੂੰ। ਹੂੰ।
ਹਾਲਾਂਕਿ ਮੈਂ ਇਹ ਸੋਚਦਾ ਹੈਗਾ ਜਾਂ ਮੈਂ ਇਹ ਚਾਹੁੰਦਾ ਹੈਗਾ ਕਿ ਚਲੋ ਇੱਕ ਕੌਮੀ ਮਸਲਾ ਹੈਗਾ, ਇਹ ਸਾਡੇ ਪੰਥ ਦੀ, ਸਾਡੇ ਆਪਦੇ ਘਰ ਦੀ ਗੱਲ ਹੈਗੀ ਆ ਕਿ ਦਰਬਾਰ ਸਾਹਿਬ ਕਹਿਣਾ, ਹਰਮੰਦਰ ਸਾਹਿਬ ਕਹਿਣਾ, golden temple ਤਾਂ ਉਹਨਾਂ ਨੇ ਵੈਸੇ ਹੀ ਕਰ ਦਿੱਤਾ ਵੀ ਉੱਥੇ ਗੋਲਡਨ ਦਾ ਕਰਕੇ ਜਿਹੜਾ ਹੈਗਾ ਉਹ ਐਂ ਲੱਗ ਪਿਆ ਕਹਿਣ, ਪਰ ਟੈਂਪਲ ਦਾ ਭਾਵ ਹੁੰਦਾ ਹੈਗਾ ਮੰਦਿਰ।
ਹੂੰ। ਹੂੰ। ਜੀ। ਹੂੰ।
ਹੁਣ ਇੱਥੇ ਗੱਲ ਇਹ ਜ਼ਰੂਰੀ ਇਸ ਕਰਕੇ ਹੋ ਜਾਂਦੀ ਆ ਨਿਖੇੜਾ ਕਰਨਾ, ਕਿਉਂਕਿ ਜਦੋਂ ਤੁਹਾਡੇ ਕੋਲੋਂ ਤੁਹਾਡੀ ਕੋਈ ਨਿਆਰੀ ਅੱਡਰੀ ਹੋਂਦ ਹਸਤੀ ਖੋਹਣ ਵਾਸਤੇ ਵੱਖ-ਵੱਖ ਢੰਗ ਤਰੀਕੇ, ਵੱਖ-ਵੱਖ ਤਰ੍ਹਾਂ ਦੀਆਂ ਚਾਲਾਂ ਚੱਲ ਰਿਹਾ ਹੋਵੇ, ਉਸ ਵੇਲੇ ਫਿਰ ਗੁਰਬਾਣੀ ਵਿੱਚ ਵੀ ਤੁਸੀਂ ਦੇਖੋ ਜਿਹੜੇ ਅਲਫਾਜ਼, ਜਿਹੜੇ ਸ਼ਬਦ ਆਉਂਦੇ ਆ, ਜਿੱਥੇ ਰਾਮ ਦਾ ਜ਼ਿਕਰ ਆਉਂਦਾ ਹੈਗਾ, ਉਹ ਉਧਰ ਨੂੰ ਜੋੜ ਦਿੰਦੇ ਹੈਗੇ ਆ, ਕਿਉਂਕਿ ਉਹ ਉਧਰ ਨੂੰ ਜੋੜ ਦਿੰਦੇ ਹੈਗੇ ਆ।
ਹੂੰ। ਹੂੰ।
ਇਸ ਕਰਕੇ ਗੁਰਬਾਣੀ ਤੋਂ ਇਲਾਵਾ ਜਿਹੜਾ ਹੋਰ ਬਾਕੀ ਸਾਰਾ ਕੁਝ ਹੈਗਾ, ਸਾਨੂੰ ਆਪਣੇ ਲਫ਼ਜ਼ਾਂ ਦਾ ਵੀ ਮੈਨੂੰ ਲੱਗਦਾ ਕਿ ਜ਼ਰੂਰ ਨਿਖੇੜਾ ਕਰ ਲੈਣਾ ਚਾਹੀਦਾ। ਇਹ ਵੈਸੇ ਸਾਡੇ ਆਪਦੀ ਘਰ ਦੀ ਗੱਲ ਹੀ ਹੈ, ਜ਼ਰੂਰੀ ਨਹੀਂ ਕਿ ਜੋ ਮੈਂ ਕਹਿ ਕੇ ਹਟਿਆ ਇਦਾਂ ਕਰ ਲੈਣਾ ਚਾਹੀਦਾ, ਪਰ ਕਿਉਂਕਿ ਉਹ ਸਾਜ਼ਿਸ਼ਾਂ ਰਚਦੇ ਆ। ਹੁਣ ਇੱਥੇ ਕੋਈ ਬੰਦਾ ਇਹ ਮਤ ਆਖੇ ਕਿ ਫਿਰ ਇਹਦਾ ਮਤਲਬ ਹੁਣ ਗੁਰਬਾਣੀ ਵਿੱਚ ਜਿਹੜੇ ਸ਼ਬਦ ਆਉਂਦੇ ਹੈਗੇ ਉਹਨਾਂ ਨੂੰ ਵੀ ਆਪਣੇ ਨਾਲ ਜੋੜ ਲੈਂਦੇ ਆ, ਫਿਰ ਉਹਨਾਂ ਨੂੰ ਵੀ ਚੇਂਜ ਕਰ ਦਿੱਤਾ ਜਾਵੇ, ਨਹੀਂ ਨਹੀਂ, ਇਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ। ਇੰਨਾ ਜ਼ਿਆਦਾ ਭੈ ਭੀਤ ਤੇ ਇੰਨਾ ਜ਼ਿਆਦਾ ਡਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਕੇਵਲ ਦਰਬਾਰ ਸਾਹਿਬ, ਹਰਮੰਦਰ ਸਾਹਿਬ, golden temple, ਮੈਂ ਕੇਵਲ ਤੇ ਕੇਵਲ ਉੱਥੋਂ ਦੀ ਗੱਲ ਕਰਨ ਡਿਆ ਹੈਗਾ। ਇੱਕ ਇਹ ਗੱਲ ਦੀ ਮੈਨੂੰ ਬੜੀ ਖੁਸ਼ੀ ਹੋਈ ਕਿ ਲੋਕ ਅਵੇਅਰ ਵਾ, ਸਾਡੀ ਕੌਮ ਜਾਗਰੂਕ ਹੈ। ਪਰ ਦੂਸਰੀ ਇੱਕ ਗੱਲ ਜ਼ਰੂਰ ਇੱਕ ਇਹ ਵੀ ਹੈਗੀ ਆ ਕਿ ਸਾਡੀ ਕੌਮ ਦਾ ਨਾ ਇੱਕ ਹਿੱਸਾ ਸ਼ਾਇਦ ਸੱਚੀ ਇਹ ਮੰਨ ਲੈਂਦਾ ਹੈਗਾ ਕਿ ਉਹਨੇ ਸ਼ਾਇਦ ਸਾਡੇ ਬਾਰੇ ਗੱਲ ਕਰ ਦਿੱਤੀ ਆ। ਅਸੀਂ ਘੋਖ ਨਹੀਂ ਕਰਦੇ ਹੈਗੇ, ਅਸੀਂ ਵਿੱਚ ਖੁੱਭ ਕੇ ਚੰਗੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ, ਕਿਉਂਕਿ ਸਾਡੀ ਮਾਨਸਿਕਤਾ ਦੇ ਵਿੱਚ ਇਹ ਗੱਲ ਪਈ ਹੋਈ ਹੈ ਕਿ ਉਹ ਸਾਡੇ ਨਾਲ, ਤੁਹਾਡੇ ਨਾਲ, ਸਾਡੀ ਕੌਮ ਦੇ ਨਾਲ ਛਲ ਕਪਟ ਕਰਦੇ ਰਹਿੰਦੇ ਹੈਗੇ ਆ ਗਾਹੇ ਬਗਾਹੇ ਗਾਹੇ ਬਗਾਹੇ। ਸੁਧੀਰ ਸੂਰੀ ਨੂੰ ਤੁਸੀਂ ਦੇਖ ਲਓ, ਸੁਧੀਰ ਸੂਰੀ ਤੋਂ ਇਲਾਵਾ ਤੁਹਾਨੂੰ ਹੋਰ ਬਹੁਤ ਸਾਰੇ ਜਿਨ੍ਹਾਂ ਨੇ ਸਿਰਾਂ ਦੇ ਉੱਪਰ ਪੱਗਾਂ ਵੀ ਬੰਨੀਆਂ ਹੋਈਆਂ ਹੋਣਗੀਆਂ, ਉਹ ਉਹਨਾਂ ਦੀ ਬੋਲੀ ਬੋਲਦਿਆਂ ਹੋਇਆਂ ਕਈ ਵਾਰ ਇਦਾਂ ਦੀ ਗੱਲ ਕਰਦੇ ਹੈਗੇ ਆ ਕਿ ਸ਼ਿਵ ਨੂੰ ਕਿ ਵਿਸ਼ਨੂੰ ਕਾ ਮੰਦਰ ਹੈ ਦਰਬਾਰ ਸਾਹਿਬ ਦੇ ਬਾਬਤ, ਉਹ ਇਦਾਂ ਦੀ ਗੱਲ ਕਰਦੇ ਹੁੰਦੇ ਕਰਦੇ ਆ। ਸੋ ਜਦੋਂ ਇਦਾਂ ਦੀ ਗੱਲ ਕਰਦੇ ਹੈਗੇ ਆ, ਇਦਾਂ ਦਾ ਨੈਰੇਟਿਵ ਸਿਰਜਦੇ ਹੈਗੇ ਆ ਅਕਸਰ ਹੀ, ਫਿਰ ਜਦੋਂ ਕੋਈ ਹੋਰ ਵੀ ਗੱਲ ਕਰਦਾ ਹੈਗਾ ਮਿਲਦੀ ਜੁਲਦੀ ਨਾਲ, ਤਾਂ ਕਰਕੇ ਸਾਡੀ ਕੌਮ ਨੂੰ ਐਂ ਲੱਗਣ ਲੱਗ ਪੈਂਦਾ ਹੈਗਾ। ਸੋ ਜੇ ਲੱਗਾ ਹੈਗਾ ਤਾਂ ਲੱਗਣਾ ਕੋਈ ਮਾੜਾ ਨਹੀਂ ਹੈਗਾ, ਪਰ ਮੈਨੂੰ ਲੱਗਦਾ ਕਿ ਸਾਨੂੰ ਜਿੱਥੇ ਜਾਗਰੂਕ ਰਹਿਣ ਦੀ ਜ਼ਰੂਰਤ ਤਾਂ ਹੈਗੀ ਹੈਗੀ ਆ, ਜਾਗਦੇ ਰਹੀਏ। ਕੌਮ ਨੇ ਜਾਗਦੇ ਹੋਣ ਦਾ ਸਬੂਤ ਦਿੱਤਾ, ਉੱਥੇ ਨਾਲ ਦੀ ਨਾਲ ਸਾਡਾ ਜਿਹੜਾ ਪੜ੍ਹਿਆ ਲਿਖਿਆ ਵਰਗ ਹੈਗਾ, ਜਿਹੜਾ ਨਹੀਂ ਵੀ ਪੜ੍ਹਿਆ ਲਿਖਿਆ, ਜਿਹੜਾ ਰੁਚੀ ਰੱਖਦਾ ਹੈਗਾ, ਉਹਨੂੰ ਘੋਖ ਵੀ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿ ਉਹ ਹਰੀ ਹਰਮੰਦਰ ਕਹਿ ਰਿਹਾ ਸੀਗਾ, ਨਾ ਕਿ ਹਰਮੰਦਰ ਸਾਹਿਬ ਕਹਿ ਰਿਹਾ ਸੀ।
ਮੈਂ ਮੈਂ ਜ਼ਰੂਰ ਇੱਥੇ ਸੱਜਣ ਸਾਹਿਬ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਆ। ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਥੋੜਾ ਬਹੁਤ ਬੰਦੇ ਨੂੰ ਮਤਲਬ ਜਾਗਦੇ ਰਹਿਣਾ ਚਾਹੀਦਾ, ਮਤਲਬ ਏਦਾਂ ਅਵੇਸਲੇ ਨਹੀਂ ਰਹਿਣਾ ਚਾਹੀਦਾ, ਐਵੇਂ ਕੁਝ ਹੋ ਜਾਵੇ, ਪਰ ਇਸ ਇਸ ਮਾਮਲੇ ਦੇ ਵਿੱਚ ਗੱਲ ਹੋ ਰਹੀ ਹੈ ਸੰਭਲ ਦੇ ਜਾਮਾ ਮਸਜਿਦ ਦੀ, ਤੇ ਤੁਸੀਂ ਅਚਾਨਕ ਇਸ ਮਾਮਲੇ ਦੇ ਵਿੱਚ ਲੈ ਆਂਦਾ ਸ੍ਰੀ ਦਰਬਾਰ ਸਾਹਿਬ। ਇਹ ਇਹ ਗੱਲ ਰਲਦੀ ਨਹੀਂ ਪਈ। ਜਾਂ ਤਾਂ ਨਾ ਕਿ ਉਹਨਾਂ ਨੇ ਦਰਬਾਰ ਸਾਹਿਬ ਦੀ ਗੱਲ ਕੀਤੀ, ਗੱਲ ਹੋਈ ਨਹੀਂ ਹੈਗੀ, ਆਪਾਂ ਆਲਰੇਡੀ ਇੱਕ ਹੈਵਕ ਕ੍ਰੀਏਟ ਕਰ ਦਈਏ, ਇਹ ਵੀ ਚੰਗਾ ਨਹੀਂ ਲੱਗਦਾ।
ਦੇਖੋ, ਮੈਂ ਇਹ ਗੱਲ ਬਿਲਕੁਲ ਵੀ ਨਹੀਂ ਜੋੜੀ ਹੈਗੀ ਦਰਬਾਰ ਸਾਹਿਬ ਦੇ ਨਾਲ। ਮੈਂ ਕੱਲ ਆਪਣੇ ਚੈਨਲ ਤੇ ਵੀ ਗੱਲ ਕੀਤੀ ਸੀ ਆਪਣਾ ਸਾਂਝਾ ਪੰਜਾਬ ਤੇ, ਮੈਂ ਦਰਬਾਰ ਸਾਹਿਬ ਦੇ ਨਾਲ ਉਹਨੂੰ ਜੋੜਿਆ ਨਹੀਂ, ਕਤਈ ਨਹੀਂ ਜੋੜਿਆ ਹੈਗਾ। ਮੈਂ ਹਾਂ ਇੰਨੀ ਗੱਲ ਜ਼ਰੂਰ ਕੀਤੀ ਹੈਗੀ ਆ, ਕੱਲ ਵੀ ਕੀਤੀ ਆ, ਅੱਜ ਵੀ ਗੱਲ ਕਰਦਾ, ਕੱਲ ਵੀ ਕਰੂੰਗਾ, ਉਹਨਾਂ ਸਮਾਂ ਕਰੂੰਗਾ ਗੱਲ, ਜਾਂ ਉਹਨਾਂ ਸਮਾਂ ਸਾਨੂੰ ਗੱਲ ਕਰਦੇ ਰਹਿਣਾ ਚਾਹੀਦਾ ਜਿੰਨਾ ਚਿਰ ਉਹ ਲੋਕ ਆਪਦੀਆਂ ਕੋਝੀਆਂ ਚਾਲਾਂ, ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਜਾਂਦੇ। ਆਪਾਂ ਦਰਬਾਰ ਸਾਹਿਬ ਦੇ ਨਾਲ, ਮੈਂ ਤਾਂ ਸਗੋਂ ਖੁਦ ਇਹ ਗੱਲ ਕਹਿ ਰਿਹਾ ਹੈਗਾ ਕਿ ਦੇਖੋ, ਲੜਾਈ ਕਿਸੇ ਹੋਰ ਪਾਸੇ ਉਹਦੀ ਜਾ ਰਹੀ ਹੈਗੀ ਆ ਗਲੀ ਵਿੱਚੋਂ ਲੰਘ ਕੇ, ਅਸੀਂ ਜੇ ਉਹਨੂੰ ਆਪ ਸੱਦਾ ਦੇਈਏ ਕਿ ਲੜਾਈਏ, ਤੂੰ ਮੇਰੇ ਵਿਹੜੇ ਦੇ ਵਿੱਚੋਂ ਦੀ ਹੋ ਕੇ ਲੰਘ, ਮੇਰੇ ਘਰ ਨੂੰ ਦੋ ਦਰਵਾਜ਼ੇ ਆ, ਇੱਧਰਲੇ ਦਰਵਾਜ਼ੇ ਥਾਣੀ ਆ ਜਾ ਤੇ ਦੂਏ ਦਰਵਾਜ਼ੇ ਥਾਣੀ ਹੋ ਕੇ ਲੰਘ, ਇਹ ਵੀ ਕੋਈ ਖਰੀ ਗੱਲ ਨਹੀਂ ਹੈਗੀ। ਮੈਂ ਤੇ ਖੁਦ ਬਾਰ-ਬਾਰ ਇਹ ਕਹਿ ਰਿਹਾ, ਮੈਂ ਦਰਬਾਰ ਸਾਹਿਬ ਦੇ ਨਾਲ ਜੋੜਿਆ ਨਹੀਂ ਹੈਗਾ। ਮੈਂ ਇੰਨੀ ਗੱਲ ਜ਼ਰੂਰ
ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹਦਾ ਸੇਕ ਪਹੁੰਚ ਸਕਦਾ ਸਿੱਖ ਕੌਮ ਤੱਕ ਵੀ ਫਿਰ?
ਬਿਲਕੁਲ ਪਹੁੰਚ ਸਕਦਾ, ਕਿਉਂ ਨਹੀਂ ਪਹੁੰਚ ਸਕਦਾ? ਤੁਸੀਂ ਝਾਤ, ਮੈਂ ਸੁਧੀਰ ਸੂਰੀ ਦਾ ਜ਼ਿਕਰ ਕਰ ਹਟਿਆ ਨਾ ਜੀ, ਤੁਸੀਂ ਸੋਚ ਕੇ ਵੇਖੋ ਸੇਕ ਕਿਉਂ ਨਹੀਂ ਪਹੁੰਚ ਸਕਦਾ? ਜੇ ਜਿਹੜੇ ਤੁਹਾਨੂੰ ਸੇਕ ਪਹੁੰਚਾਉਣਾ ਚਾਹੁੰਦੇ ਆ, ਜਦੋਂ ਤੁਸੀਂ ਡੀਪ ਸਟੇਟ, ਜਦੋਂ ਤੁਸੀਂ ਹਿੰਦ ਹਕੂਮਤ, ਜਦੋਂ ਤੁਸੀਂ ਉਹਨਾਂ ਦੇ ਏਜੰਡਿਆਂ ਨੂੰ ਜਦੋਂ ਸਾਹਮਣੇ ਰੱਖਦੇ ਹੋ, ਔਰ ਉਸ ਤੋਂ ਬਾਅਦ ਫਿਰ ਤੁਹਾਡੇ ਪ੍ਰਤੀ ਉਹ ਕੀ ਰਾਏ ਰੱਖਦੇ ਆ, ਤੁਹਾਡੇ ਇਤਿਹਾਸ ਦੇ ਨਾਲ ਕਿੱਦਾਂ ਉਹ ਖਿਲਵਾੜ ਕਰਦੇ ਆ, ਕਿੱਦਾਂ ਖੇਡਦੇ ਆ, ਕਿੱਦਾਂ ਇਤਿਹਾਸ ਦੇ ਜਿਹੜੇ ਸਾਡੇ ਚੋਟੀ ਚੋਟੀ ਦੇ ਪਾਤਰ ਹੈਗੇ ਆ, ਜਿਹੜੇ ਇੱਥੋਂ ਤੱਕ ਕਿ ਗੁਰੂ ਸਾਹਿਬਾਨ ਤੋਂ ਨੂੰ ਵੀ ਬਖਸ਼ਦੇ ਨਹੀਂ ਹੈਗੇ ਉਹ, ਉਸ ਵੇਲੇ ਫਿਰ ਤੁਹਾਡੇ ਅੰਦਰ।
ਸੱਜਣ ਸਾਹਿਬ, ਸੱਜਣ ਸਾਹਿਬ ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਕੱਟ ਰਿਹਾ ਇੱਥੇ, ਪਰ ਜਦੋਂ ਆਪਾਂ ਸਿਆਸੀ ਤੌਰ ਦੇ ਉੱਤੇ ਦੇਖਦੇ ਹਾਂ ਫਿਰ ਇਹ ਤਾਂ ਇਹ ਗੱਲਾਂ ਸਾਹਮਣੇ ਆਉਂਦੀਆਂ ਕਿ ਨਹੀਂ, ਉਹ ਤਾਂ ਸਾਡੇ ਦਿਨ ਮਨਾ ਰਹੇ ਆ, ਉਹ ਤਾਂ ਸਾਡੇ ਗੁਰੂਆਂ ਦੇ ਲਈ ਸਤਿਕਾਰਪੂਰਵਕ ਸ਼ਬਦ ਇਸਤੇਮਾਲ ਕਰ ਰਹੇ ਆ, ਤੇ ਫਿਰ ਇੱਥੇ ਆ ਕੇ ਅਸੀਂ ਕਿਵੇਂ ਉਹਨਾਂ ਨੂੰ ਕਟਹਿਰੇ 'ਚ ਖਿਲਾਰ ਦਈਏ?
ਆਪਾਂ ਉਹਨਾਂ ਨੂੰ ਕਟਹਿਰੇ 'ਚ ਏਦਾਂ ਕਰਕੇ ਖਿਲਾਰ ਸਕਦੇ ਹਾਂ। ਹੁਣ ਮੈਂ ਤੁਹਾਡਾ ਕਰਾਂ ਸਤਿਕਾਰ, ਮੈਂ ਕਹਾਂ ਜੀ ਸਰਦਾਰ ਸਾਹਿਬ ਸਿੰਘ ਜੀ, ਸਾਹਿਬ ਸਿੰਘ ਜੀ ਦੇ ਪਿਤਾ ਜੀ, ਸਾਹਿਬ ਸਿੰਘ ਜੀ ਦੇ ਭਰਾ, ਤੇ ਮੈਂ ਆਖਾਂ ਕਿ ਸਾਹਿਬ ਸਿੰਘ ਜੀ ਜਿਸ ਅਦਾਰੇ ਵਿੱਚ ਕੰਮ ਕਰਦੇ ਨੇ। ਦੇਖੋ, ਇੱਕ ਹੁੰਦਾ ਹੈਗਾ ਕਿ ਤੁਸੀਂ ਸਾਰੇ ਜਣੇ ਬਹੁਤ ਚੰਗੇ ਹੈਗੇ ਹੋ, ਇੱਕ ਆਹ ਗੱਲ ਹੁੰਦੀ ਆ। ਇੱਕ ਇਹ ਗੱਲ ਭਈ ਅਗਲੇ ਦੇ ਕੋਲੋਂ ਅਗਲੇ ਦੀ ਪਹਿਚਾਣ ਖੋਹ ਕੇ ਤੇ ਫਿਰ ਉਹ ਕੰਮ ਕਰਨੇ। ਮਸਲਨ ਜਿਵੇਂ ਮੈਂ ਆਖਾਂ ਕਿ ਅੱਜ ਤੁਹਾਡਾ ਜਨਮ ਦਿਨ ਹੈ, ਮੈਂ ਤੁਹਾਡਾ ਜਨਮ ਦਿਨ ਮਨਾਉਣਾ ਹੈ। ਵਧੀਆ ਗੱਲ ਹੈਗੀ ਆ ਕਿ ਯਾਰ ਦੋਸਤ ਸੱਜਣ ਮਿੱਤਰ ਹਨਾ, ਤੁਸੀਂ ਸਾਰੇ ਇਕੱਠੇ ਹੋ ਕੇ ਜਨਮ ਦਿਨ ਮਨਾ ਸਕਦੇ ਹੁੰਦੇ ਹੋ, ਪਰ ਤੁਹਾਡੇ ਮਾਂ-ਬਾਪ ਦੇ ਕੋਲੋਂ ਇਸ ਗੱਲ ਦਾ ਹੱਕ ਹੀ ਖੋਹ ਲੈਣਾ, ਕਿਉਂਕਿ ਦੇਖੋ ਉਹਨਾਂ ਨਾਲ ਵੀ ਤੁਹਾਨੂੰ ਪਿਆਰ ਹੈਗਾ, ਉਹਨਾਂ ਉਹਨਾਂ ਨੂੰ ਵੀ ਤੁਹਾਡੇ ਨਾਲ, ਤੁਸੀਂ ਉਹਨਾਂ ਦੇ ਕੁਝ ਲੱਗਦੇ ਆ ਨਾ, ਉਹਨਾਂ ਦੇ ਕੋਲੋਂ ਇਸ ਗੱਲ ਦਾ ਅਖਤਿਆਰ ਖੋਹ ਕੇ ਤੁਹਾਡੀ ਜਿਹੜੀ ਡੇਟ ਆਫ ਬਰਥ ਹੈਗੀ ਆ, ਤੁਹਾਡੇ ਮਾਂ-ਬਾਪ ਨੂੰ ਪਤਾ ਨਾ ਜੀ ਡੇਟ ਆਫ ਬਰਥ ਕਿੰਨੀ ਹੈਗੀ ਆ, ਸਾਡੇ ਮਾਂ-ਬਾਪ ਨੂੰ ਪਤਾ। ਹੁਣ ਜੇ ਕੋਈ ਉਹ ਤੁਹਾਡੀ ਅੱਡਰੀ ਤੇ ਨਿਆਰੀ ਹੋਂਦ ਹਸਤੀ ਉਹਨਾਂ ਦੇ ਕੋਲੋਂ ਖੋਹ ਲਵੇ, ਉਹ ਕਹਿਣ ਜੀ ਪਹਿਲੇ ਬਾਈ ਤਰੀਕ ਨੂੰ ਹੈਗਾ ਤੇ ਬਾਈ ਨੂੰ ਆ, ਅਸੀਂ ਤੇ ਉੱਨੀ ਰੱਖ ਕੇ ਤੇ ਮੋਹਰੇ ਅਸੀਂ ਤੇ ਉਹ ਪੇਸ਼ ਕਰਾਂਗੇ, ਉਸ ਵੇਲੇ ਫਿਰ ਨੀਅਤ ਵਿੱਚ ਖੋਟ ਹੁੰਦੀ ਹੈ। ਜੇ ਤਾਂ ਉਹ ਤੁਹਾਡੇ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੇ ਆ ਕੇ, ਜਿਹੜੇ ਅਸੀਂ ਉਲੀਕਦੇ ਹੈਗੇ ਆ, ਜਿਹੜੇ ਕਿਸੇ ਵੱਲੋਂ ਉਲੀਕੇ ਜਾਂਦੇ ਆ, ਫਿਰ ਤਾਂ ਗੱਲ ਕੋਈ ਸਮਝ ਆਉਂਦੀ ਹੈ, ਪਰ ਗੱਲ ਮੇਨ ਭਾਵਨਾ ਦੀ ਆ। ਉਹ ਤੁਹਾਡੇ ਤੁਹਾਡਾ ਸਤਿਕਾਰ ਕੇਵਲ ਤੇ ਕੇਵਲ ਇਸ ਕਰਕੇ ਕਰਦੇ ਆ, ਸ਼ਬਦਾਂ ਦਾ ਹੇਰ ਫੇਰ ਹੁੰਦਾ ਹੈਗਾ ਸਿਰਫ ਤੇ ਸਿਰਫ। ਮਸਲਨ ਮੈਂ ਇੱਕ ਉਦਾਹਰਣ ਤੁਹਾਨੂੰ ਦੇ ਕੇ ਗੱਲ ਫਿਰ ਮੈਂ ਆਪਣੀ, ਤੁਸੀਂ ਅਗਲਾ ਸਵਾਲ ਕਰ ਲਿਓ। ਜਿਵੇਂ ਤੁਹਾਨੂੰ ਚੇਤੇ ਹੋਊਗਾ ਕਿ ਅਮਿਤ ਸ਼ਾਹ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹਨਾਂ ਨੇ ਦੋ ਤਿੰਨ ਸਾਲ ਪਹਿਲਾਂ ਤੋਂ ਸ਼ੁਰੂ ਕੀਤਾ ਹੋਇਆ। ਇਹਨਾਂ ਨੇ ਇੱਕ ਵੀਰ ਬਾਲ ਦਿਵਸ ਸ਼ੁਰੂ ਕੀਤਾ ਇਹਨਾਂ ਨੇ, ਔਰ ਇੱਕ ਇਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਦਿੱਲੀ ਵਿਖੇ ਜਦੋਂ ਮਨਾਇਆ ਗਿਆ ਸੀਗਾ, ਤਾਂ ਜਦੋਂ ਸ਼ਹੀਦੀ ਦਿਹਾੜਾ ਮਨਾਇਆ ਤੇ ਪਿੱਛੇ ਨਾ ਇੱਕ ਬਹੁਤ ਵੱਡੀ ਫਲੈਕਸ ਲੱਗੀ ਹੋ ਸੀਗੀ। ਤੁਸੀਂ ਉਸ ਫਲੈਕਸ ਨੂੰ ਅੱਜ ਵੀ ਗੂਗਲ ਤੇ ਜਾ ਕੇ ਸਰਚ ਕਰਕੇ ਵੇਖਿਓ, ਤੁਹਾਨੂੰ ਫਲੈਕਸ ਦੇ ਪਿਛਲੇ ਪਾਸੇ ਨਾ ਜੀ ਇੱਕ ਖਾਲਸੇ ਨਿਸ਼ਾਨ ਸਾਹਿਬ ਹੁੰਦਾ, ਤੁਹਾਨੂੰ ਉੱਥੇ ਉਹ ਨਹੀਂ ਨਜ਼ਰ ਆਉਂਦਾ, ਤੁਹਾਨੂੰ ਬਿਲਕੁਲ ਪਿੱਛੇ ਰਾਮ ਮੰਦਰ ਜਿਹੜਾ ਉਹਨਾਂ ਦਾ ਨਿਸ਼ਾਨ ਹੁੰਦਾ ਹੈਗਾ, ਜਿਹੜਾ ਉਹਨਾਂ ਦਾ ਝੰਡਾ ਹੁੰਦਾ ਹੈਗਾ, ਤੁਹਾਨੂੰ ਉੱਥੇ ਉਹ ਮਿਲਦਾ ਹੈਗਾ। ਸੋ ਇਸ ਤਰੀਕੇ ਦੇ ਨਾਲ ਉਹ ਇੱਕ ਮਾਹੌਲ ਸਿਰਜਦੇ ਆ, ਇਸ ਤਰੀਕੇ ਦੇ ਨਾਲ ਉਹ ਇੱਕ ਨੈਰੇਟਿਵ ਸੈੱਟ ਕਰਦੇ ਹੈਗੇ, ਔਰ ਜਿਹੜੇ ਉੱਥੇ ਲਫ਼ਜ਼ ਬੋਲੇ ਜਾਂਦੇ ਉਹਨਾਂ ਦੇ ਵੱਲੋਂ, ਉਹ ਤੁਸੀਂ ਦੇਖਿਓ ਕਿਹੜੇ ਤਰੀਕੇ ਦੇ ਨਾਲ ਤੁਹਾਨੂੰ ਛੱਲਦੇ ਆ, ਕਿਹੜੇ ਤਰੀਕੇ ਦੇ ਨਾਲ ਜਿਹੜੇ ਤੁਹਾਡਾ ਤੁਹਾਡਾ ਯੂਥ ਹੈਗਾ ਉਹਨਾਂ ਦੇ ਦਿਮਾਗਾਂ ਦੇ ਵਿੱਚ ਇੱਕ ਭੰਬਲ ਭੂਸਾ ਪੈਦਾ ਕਰਦੇ ਆ।
ਉਹ ਲਫ਼ਜ਼ ਬੋਲਦੇ ਹੈਗੇ ਆ ਦੋਨਾਂ ਸਮੇਂ ਦੇ, ਮੈਂ ਕੋਈ ਸਾਂਝੀ ਗੱਲ ਕਰ ਲੈਣਾ।
ਹੂੰ
ਉਹ ਕਹਿੰਦੇ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ, ਨੌਵੇਂ ਪਾਤਸ਼ਾਹ ਜੀ ਦਾ ਉਚੇਚੇ ਤੌਰ ਤੇ ਜ਼ਿਕਰ ਕਰਦੇ ਆ ਕਿ ਉਨਹੋਨੇ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ ਹੈ।
ਹੂੰ ਹੂੰ ਹੂੰ
ਦੇਖੋ ਹੁਣ ਵਧੀਆ ਲੱਗਾ ਜੀ ਸੁਣ ਕੇ ਨਾ ਜੀ।
ਹੂੰ ਹੂੰ
ਔਰ ਉਨਹੋਨੇ ਜੋ ਕੁਰਬਾਨੀ ਕੀ ਹੈ, यहाँ हम हमसे पहले इस मुल्क में और भी अलग अलग पार्टियों की सरकारें रहीं, लेकिन इतनी बड़ी इतनी महान कुर्बानी को उन्होंने कभी याद नहीं किया।
ਹੂੰ
ਐਦਾਂ ਸੋਚ ਕੇ ਦੇਖੋ ਕਿੱਦਾਂ ਕਿ ਹੁਣ ਚੰਗੀ ਲੱਗੀ ਆ ਵੀ ਗੱਲ, ਆ ਵੀ ਲਾਈਨ ਬੋਲਣੀ ਖਰੀ ਲੱਗੀ।
ਹੂੰ
ਹੁਣ ਜਦੋਂ ਤੁਸੀਂ ਇਹ ਲਾਈਨਾਂ ਖਰੀਆਂ ਲੱਗੀਆਂ, ਫਿਰ ਇੱਕ ਲਾਈਨ ਹੋਰ ਬੋਲਦੇ ਆ, ਹੋਰ ਸਾਨੂੰ ਚਾਅ ਚੜ ਜਾਂਦਾ।
ਹੂੰ
ਜੇ ਆਪਾਂ ਅਣਜਾਣ ਵਾ, ਜੇ ਜਾਗਦੇ ਆ ਫੇਰ ਨਹੀਂ ਚਾਅ ਚੜਦਾ, ਫਿਰ ਸਾਨੂੰ ਹੁੰਦਾ ਹੈਗਾ ਕਿ ਨਹੀਂ ਆਪਾਂ ਜਾਗਦੇ ਆ, ਫਿਰ ਸਾਨੂੰ ਸਮਝ ਲੱਗਣ ਲੱਗ ਪਊ ਵੀ ਕਿੱਦਾਂ ਉਹ ਤੁਹਾਨੂੰ ਉਲਝਾ ਰਹੇ ਆ।
ਹੂੰ
ਅਗਲੀ ਲਾਈਨ ਸੁਣਿਓ, ਕਹਿੰਦਾ ਹਮ ਚਾਹਤੇ हैं कि आने वाली जो हमारी पीढ़ियां हैं उनको भी पता लग सके कि छोटे साहिबजादों ने कैसे उस समय की जो मुस्लिम हुकूमत थी उनके सामने गोडे नहीं टेके, कैसे उन्होंने भी अपने पुरखों के पद चिन्हों पर चलते चलते उन्होंने भी शहादत का जाम पिया और उन्होंने भी इस राष्ट्र धर्म की खातर कुर्बानी कर दी।
ਹੂੰ ਹੂੰ
ਕਿੰਨਾ ਵਧੀਆ ਲੱਗਾ ਜੀ। ਕਰ ਤਾਂ ਤਾਰੀਫ ਗਿਆ ਉਹ, ਕਰ ਤਾਰੀਫ ਗਿਆ ਉਹ, ਲੇਕਿਨ ਉਹ ਸਾਰੀ ਕੁਰਬਾਨੀ ਨੂੰ ਜਿਹੜੀ ਇੱਥੇ ਸੀ ਉਹਨੂੰ ਇੱਥੇ ਲਿਆਣ ਕੇ ਰੱਖ ਦਿੱਤਾ ਔਰ ਉਸ ਕੁਰਬਾਨੀ ਨੂੰ ਉਹ ਆਪਣੇ ਖਾਤੇ ਦੇ ਵਿੱਚ ਭੁਗਤਾ ਰਹੇ ਨੇ।
ਹੂੰ ਹੂੰ ਹੂੰ
ਐਦਾਂ ਰਾਸ਼ਟਰ ਧਰਮ ਕਿਹੜਾ ਭਲਾ ਹੁਣ ਜਦੋਂ ਜੇ ਆਪਾਂ ਸਮਝਣਾ ਹੋਵੇ ਰਾਸ਼ਟਰ ਧਰਮ, ਉਹ ਕਹਿੰਦੇ ਕਿ ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ, ਆਪਾਂ ਸਾਰੇ ਸਮਝਦੇ ਹਾਂ।
ਜੀ ਹੂੰ ਹੂੰ
ਉਹ ਕਹਿੰਦੇ ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ, ਮਤਲਬ ਕਿ ਉਸ ਸਾਰੇ ਕਾਸੇ ਨੂੰ, ਉਹ ਸਾਰੀ ਕੁਰਬਾਨੀ ਨੂੰ ਉਹ ਹੱਦਾਂ ਸਰਹੱਦਾਂ ਦੇ ਵਿੱਚ ਬੰਨਣਾ ਚਾਹੁੰਦੇ ਆ।
ਜੀ
ਜਦੋਂ ਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਆਪਣਾ ਸਿੱਖ ਇਤਿਹਾਸ, ਔਰ ਜਦੋਂ ਆਪਾਂ ਸਿੱਖ ਰਹੁ ਰੀਤਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ, ਤਾਂ ਸਾਨੂੰ ਫਿਰ ਇਹ ਗੱਲ ਸਮਝ ਆਉਂਦੀ ਹੈ ਕਿ ਸਿੱਖਾਂ ਦੀਆਂ ਕੁਰਬਾਨੀਆਂ, ਗੁਰਮਤ ਦੀ ਵਿਚਾਰਧਾਰਾ ਉਹ ਕਿਸੇ ਵਲਗਣਾ ਦੇ ਵਿੱਚ ਨਹੀਂ ਆਉਂਦੀ ਹੈਗੀ, ਉਹ ਹੱਦਾਂ ਸਰਹੱਦਾਂ ਤੋਂ ਪਰੇ ਦੀ ਗੱਲ ਹੈਗੀ ਆ।
ਹੂੰ ਹੂੰ
ਗੁਰਬਾਣੀ ਦੇ ਅਰਥ ਭਾਵ ਵੀ ਉਹ ਸੀਮਤ ਕਰਦੇ ਹੈਗੇ ਆ।
ਹੂੰ
ਹੁਣ ਤੁਸੀਂ ਵੇਖੋ ਜਿਸ ਮੁਲਕ ਦੇ ਵਿੱਚ ਅੱਜ ਆਪਾਂ ਰਹਿ ਰਹੇ ਹਾਂ, ਆਪਾਂ ਸਕੂਲਾਂ 'ਚ ਵੀ ਪੜ੍ਹਦੇ ਰਹੇ ਹਾਂ, ਅੱਜ ਸਾਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ।
ਹੂੰ ਹੂੰ ਹੂੰ
ਮੈਂ ਤਾਂ ਕਰਕੇ ਥੋੜ੍ਹੀ ਜਿਹੀ ਗੱਲ ਆ ਲਮਕਾ ਕੇ ਤੇ ਲੰਬੀ ਗੱਲ ਕਰਨ ਡਿਆ ਹੈਗਾ ਤਾਂ ਕਿ ਸਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ।
ਹੂੰ ਹੂੰ
ਇਹ ਜਿਹੜੀਆਂ ਮੁਲਕ ਦੀਆਂ ਹੱਦਾਂ ਸਰਹੱਦਾਂ, ਇਹ ਮੁੱਢ ਤੋਂ ਹੀ ਇੱਦਾਂ ਤਾਂ ਨਹੀਂ ਸੀਗੀਆਂ ਨਾ ਜੀ।
ਹੂੰ
ਇਹ ਇਹ ਹੱਦਾਂ ਸਰਹੱਦਾਂ, ਇਹ ਉਤਾਰ ਚੜ੍ਹਾਅ, ਇਹ ਉੱਪਰ ਥੱਲੇ ਹੁੰਦੀਆਂ ਹੀ ਰਹਿੰਦੀਆਂ ਹੁੰਦੀਆਂ ਨੇ, ਇਹ ਹਮੇਸ਼ਾ ਇੱਕੋ ਜਿਹੀਆਂ ਨਹੀਂ ਰਹਿੰਦੀਆਂ।
ਜੀ ਹੂੰ
ਜਦੋਂ ਹੱਦਾਂ ਸਰਹੱਦਾਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ ਤਾਂ ਫਿਰ ਐਡਾ ਮਹਾਨ ਫਲਸਫਾ, ਜਿੱਥੇ ਉੱਥੇ ਸੱਚੋ ਹੀ ਸੱਚ ਨਿਬੜੈ ਦੀ ਗੱਲ ਹੁੰਦੀ ਹੈ, ਜਿੱਥੇ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਹੁੰਦਾ ਹੈਗਾ, ਜਿੱਥੇ ਪੂਰੇ ਬ੍ਰਹਿਮੰਡ ਦੇ ਦੀ ਗੱਲ ਹੁੰਦੀ ਹੈਗੀ ਆ, ਉਸ ਵਿਚਾਰਧਾਰਾ ਨੂੰ ਤੁਸੀਂ ਚਾਰ ਦੀਵਾਰੀਆਂ ਦੇ ਅੰਦਰ ਹੱਦਾਂ ਸਰਹੱਦਾਂ ਜਿਹੜੀਆਂ ਲਕੀਰਾਂ ਖਿੱਚੀਆਂ ਹੋਈਆਂ ਨੇ, ਆਹ ਇੱਥੇ ਮੁਲਕ, ਉੱਥੇ ਤੱਕ ਤੁਸੀਂ ਬੰਨ ਨਹੀਂ ਸਕਦੇ ਹੈਗੇ।
ਜੀ ਹੂੰ ਹੂੰ ਜੀ
ਪਰ ਉਹ ਸ਼ਾਤਰਤਾ ਦੇ ਨਾਲ ਭਰਿਆ ਹੋਇਆ ਜਿਹੜਾ ਉਹਨਾਂ ਦਾ ਦਿਮਾਗ ਹੈਗਾ, ਉਹਨੂੰ ਸਾਡੇ ਲੋਕਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਉਹ ਥੋਪਣ ਦਾ ਯਤਨ ਕਰਦੇ ਆ। ਔਰ ਬਹੁ ਗਿਣਤੀ ਉਹ ਲੋਕ ਜਿਹੜੇ ਗੁਰਬਾਣੀ ਤੋਂ ਸੱਖਣੇ ਆ, ਜਿਹੜੇ ਇਤਿਹਾਸ ਤੋਂ ਸੱਖਣੇ ਆ, ਜਿਹੜੇ ਆਪਣੇ ਨਿਆਰੇਪਣ ਤੋਂ ਕੋਹਾਂ ਦੂਰ ਹੋ ਚੁੱਕੇ ਆ, ਜਿਨ੍ਹਾਂ ਨੂੰ ਆਪਣੇ ਬਾਰੇ ਹੀ ਨਹੀਂ ਪਤਾ ਹੈਗਾ ਕਿ ਮੈਂ ਕੌਣ ਹਾਂ। ਜਿਵੇਂ ਸਾਨੂੰ ਇਹ ਗੱਲ ਹੀ ਭੁੱਲ ਜਾਵੇ ਕਿ ਮੈਂ ਕਿੱਡੇ ਮਹਾਨ ਵੱਡੇ ਬਾਪੂ ਦਾ ਪੁੱਤ ਸੀਗਾ ਮੈਂ, ਸਾਨੂੰ ਇਹ ਗੱਲ ਭੁੱਲ ਹੀ ਜਾਵੇ ਔਰ ਸਾਨੂੰ ਕੋਈ ਹੋਰ ਪੁੱਤ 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 ਕਹਿ ਕੇ ਸਾਨੂੰ ਵਡਿਆ ਵਡਿਆ ਕੇ ਸਾਨੂੰ ਆਪਦੇ ਬਾਪੂ ਤੋਂ ਦੂਰ ਕਰ ਦੇਵੇ ਔਰ ਸਾਨੂੰ ਕੁਰਾਹੇ ਪਾ ਦੇਵੇ, ਸਾਨੂੰ ਲੱਗੀ ਜਾਵੇ ਏਦੂੰ ਵੱਡਾ ਸਕਾ ਤਾਂ ਮੇਰਾ ਕੋਈ ਦੁਨੀਆ ਦੇ ਉੱਪਰ ਹੈ ਹੀ ਨਹੀਂ ਆ। ਕਿਉਂਕਿ ਤੁਹਾਨੂੰ ਪਿਆਰ ਦੇ ਨਾਲ ਆਪਾਂ ਵੇਖਦੇ ਨਾ, ਕਈ ਵਾਰੀ ਫਿਲਮਾਂ ਵੇਖਦੇ ਆਪਾਂ, ਕੋਈ ਕਿਸੇ ਦੇ ਬੱਚੇ ਨੂੰ ਵਰਗਲਾ ਲੈਂਦਾ, ਵਰਗਲਾ ਕੇ ਉਹਨੂੰ ਪੁੱਠੇ ਕੰਮੀ ਲਾਉਂਦਾ, ਉਹਦੀ ਬੜੀਆ ਬੜੀ ਲੈ ਤੂੰ ਤਾਂ ਪੁੱਤ ਬਹਾਦਰ ਹੀ ਬੜਾ ਆ, ਦੱਸ ਤੈਨੂੰ ਕੀ ਚਾਹੀਦਾ, ਸ਼ਰਾਬ ਚਾਹੀਏ ਯੇ ਲੈ, ਪੈਸਾ ਚਾਹੀਏ ਯੇ ਲੈ, ਔਰ ਐਸ਼ ਪ੍ਰਸਤੀ ਕਰਨੀ ਹੈ ਯੇ ਲੈ, ਦੱਸ ਤੈਨੂੰ ਕੀ ਚਾਹੀਦਾ। ਬਾਪੂ ਵਿਚਾਰਾ ਘਰੇ ਰੋਣ ਡਿਆ, ਕਹਿੰਦਾ ਪੁੱਤ ਤੂੰ ਕੁਰਾਹੇ ਪੈ ਗਿਆ, ਪੁੱਤ ਸਮਝਦਾ ਨਹੀਂ ਹੈਗਾ। ਸੋ ਏਦਾਂ ਸਾਡੇ ਬਹੁਤ ਸਾਰੇ ਲੋਕ ਗੁੰਮਰਾਹ ਹੋ ਗਏ। ਪਰ ਜਦੋਂ ਉਸ ਪੁੱਤ ਨੂੰ ਸਮਝ ਆ ਜਾਂਦੀ ਹੈ ਨਾ ਵੀ ਮੈਨੂੰ ਇਹਨੇ ਕਿੰਨਾ ਵਰਤਿਆ, ਮੈਨੂੰ ਇਹਨੇ ਕਿੰਨਾ ਗੁੰਮਰਾਹ ਕੀਤਾ, ਉਹ ਕਰਦੇ ਕੀ ਹੈਗੇ, ਉਹ ਤੇ ਇੱਕ ਨਾ ਮਾਹੌਲ ਸਿਰਜਦੇ ਆ। ਜਦੋਂ ਨੇ ਕਿਸੇ ਚੀਜ਼ ਦੇ ਉੱਪਰ ਕਬਜ਼ਾ ਕਰਨਾ ਹੋਵੇ, ਸਾਹਿਬ ਸਿੰਘ ਜੀ ਜੇ ਤੁਹਾਨੂੰ ਲੱਗੇ ਮੈਂ ਗੱਲ ਜ਼ਿਆਦਾ ਲੰਬੀ ਕਰਦਾ, ਤੁਸੀਂ ਮੈਨੂੰ ਵਿੱਚ ਟੋਕ ਕੇ ਅਗਲਾ ਸਵਾਲ ਕਰ ਸਕਦੇ ਆ। ਜਦੋਂ ਨਾ ਤੁਸੀਂ ਦੇਖਿਓ ਕਈ ਵਾਰ ਨਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਦੋਂ ਕਿਸੇ ਬੰਦੇ ਨੇ ਨਾ ਕੋਈ ਗਲਤ ਕੰਮ ਕਰਨਾ ਹੋਵੇ ਜਾਂ ਕਹਿ ਲਓ ਕਿਸੇ ਜਗ੍ਹਾ ਦੇ ਉੱਪਰ ਕੋਈ ਨਜਾਇਜ਼ ਕਬਜ਼ਾ ਕਰਨਾ ਹੋਵੇ, ਉਹ ਕੀ ਕਰਦਾ ਭਲਾ, ਸਕੀਮਾਂ ਲਾਈਆਂ ਜਾਂਦੀਆਂ ਨੇ। ਇੱਕ ਬੰਦੇ ਹੁੰਦੇ ਸਿੱਧੇ ਸਿੱਧੇ, ਉਹ ਕੀ ਕਰਦੇ ਹੈਗੇ, ਸਿੱਧਾ ਹੀ ਜਾਂਦੇ ਹੈਗੇ, ਧੱਕੇ ਦੇ ਨਾਲ ਜਾ ਕੇ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਲੋਕਾਂ ਦਾ ਸਾਥ ਨਹੀਂ ਮਿਲਦਾ, ਲੋਕਾਂ ਦਾ ਸਹਿਯੋਗ ਨਹੀਂ ਮਿਲਦਾ। ਕਈ ਵਾਰਾਂ ਕਈ ਵਾਰ ਧੱਕਾ ਚੱਲ ਜਾਂਦਾ, ਪਰ ਕਿਉਂਕਿ ਪੂਰੀ ਦੁਨੀਆ ਦੇਖਣ ਦੀ ਹੁੰਦੀ ਆ, ਉਹਨਾਂ ਨੂੰ ਇਹ ਲੱਗਦਾ ਯਾਰ ਇਹ ਸ਼ਰੇਆਮ ਧੱਕਾ ਕਰ ਗਏ, ਗੁੰਡਾਗਰਦੀ ਕਰ ਗਏ, ਪਿੰਡ ਦੇ ਵਿੱਚ ਇਹ ਤਾਂ ਪੂਰੀ ਬਦਮਾਸ਼ੀ ਖਿਲਾਰ ਗਏ। ਫਿਰ ਆਹ ਕਹਾਣੀ ਬਣਦੀ ਆ ਲੋਕਾਂ ਦੇ ਜ਼ਿਹਨ ਦੇ ਵਿੱਚ। ਪਰ ਜਿਹੜੇ ਸ਼ਾਤਰ ਲੋਕ ਹੁੰਦੇ ਆ ਨਾ, ਉਹ ਇਦਾਂ ਨਹੀਂ ਕਰਦੇ ਹੈਗੇ। ਉਹ ਕੀ ਕਰਦੇ ਹੈਗੇ ਆ, ਉਹ ਨਾ ਜਿੱਦਾਂ ਮੰਨ ਲਓ ਹੁਣ ਕਿਸੇ ਜਗ੍ਹਾ ਦੇ ਉੱਪਰ ਕੋਈ ਕਬਜ਼ਾ ਕਰਨਾ ਹੈਗਾ ਆ, ਜਗ੍ਹਾ ਭਾਵੇਂ ਉਹ ਕਿਸੇ ਦੀ ਹੈਗੀ ਆ, ਪਹਿਲਾਂ ਨਾ ਕੁਝ ਸਮਾਂ ਪਿੰਡ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਕਰਦੇ ਆ ਕਿ ਪਿੰਡ ਦੇ ਵਿੱਚ ਫਲਾਨੀ ਜ਼ਮੀਨ ਵਾ ਜੀ, ਉਹ ਜ਼ਮੀਨ ਦਾ ਇੰਨਾ ਕੁ ਜਿਹੜਾ ਟੋਟਾ ਹੈਗਾ ਆ, ਅਸੀਂ ਤਾਂ ਚਲੋ ਲਾਂਭੇ ਹੋ ਗਏ, ਉਹ ਤਾਂ ਵੱਖਰੀ ਗੱਲ ਵਾ, ਪਰ ਸਾਡੇ ਤੋਂ ਪਹਿਲੇ ਜਿਹੜੇ ਪੁਰਖੇ ਸੀਗੇ ਉਹ ਉਹਨਾਂ ਦਾ ਹੀ ਸੀਗਾ, ਉਹ ਉਹਨਾਂ ਦੇ ਕੋਲ ਹੁੰਦਾ ਸੀਗਾ, ਪਰ ਹੋ ਚਲੋ ਅਸੀਂ ਮਾਤੜ ਬੰਦੇ, ਡਾਢਿਆਂ ਦੇ ਅੱਗੇ ਸਾਡਾ ਕਾਹਦਾ ਜ਼ੋਰ ਹਨਾ, ਏਦਾਂ ਕਰਕੇ ਇੱਕ ਨੈਰੇਟਿਵ ਜਿਹਾ ਸਿਰਜਿਆ ਜਾਂਦਾ ਹੈਗਾ। ਜਦੋਂ ਤੁਸੀਂ ਇੱਦਾਂ ਨੈਰੇਟਿਵ ਸਿਰਜਣ ਡੇ ਹੁੰਦੇ ਆ, ਉਸ ਵੇਲੇ ਕਈ ਵਾਰ ਤੁਹਾਨੂੰ ਕੁਝ ਲੋਕਾਂ ਦੀ ਹਮਦਰਦੀ ਮਿਲ ਜਾਂਦੀ ਹੈ, ਔਰ ਜਿਹੜੇ ਉਹਨਾਂ ਦੇ ਆਪਣੇ ਹੀ ਹੁੰਦੇ ਨੇ ਉਹ ਤਾਂ ਪਹਿਲਾਂ ਪਹਿਲਾਂ ਹੀ ਨਾਲ ਹੁੰਦੇ ਆ ਹਨਾ। ਸੋ ਉਹ ਲੋਕਾਂ ਨੂੰ ਫਿਰ ਇੱਦਾਂ ਗੁੰਮਰਾਹ ਕਰ ਲੈਂਦੇ ਆ, ਵਰਗਲਾ ਲੈਂਦੇ ਹੈਗੇ ਆ। ਫਿਰ ਉਹ ਹੌਲੀ ਹੌਲੀ ਨਾ ਜਿਨ੍ਹਾਂ ਦਾ ਥਾਂ ਹੁੰਦਾ ਉੱਤੇ ਕਬਜ਼ਾ ਕਰਨਾ ਹੁੰਦਾ, ਫਿਰ ਉਹਨਾਂ ਨੂੰ ਹੌਲੀ ਹੌਲੀ ਕਰਕੇ ਇੱਕ ਸਟੈਪ ਅਗਲਾ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਦੇਖੋ ਇਹਨਾਂ ਨੇ ਫਲਾਨੀ ਜਗ੍ਹਾ ਫਲਾਨੀ ਗਲਤੀ ਕੀਤੀ ਸੀ, ਇਹਨਾਂ ਨੇ ਆਹ ਕੀਤਾ ਸੀ, ਉਹਨਾਂ ਨੇ ਇਹ ਕੀਤਾ ਸੀਗਾ, ਇਹ ਤਾਂ ਹੌਲੀ ਹੌਲੀ ਕਰਕੇ ਵੱਡੀਆਂ ਬਦਮਾਸ਼ੀਆਂ ਕਰਨਗੇ। ਫਿਰ ਉਹ ਲੋਕ ਵੀ ਵਿਰੋਧ ਵਿੱਚ ਖੜ ਜਾਂਦੇ ਆ ਤੁਹਾਡੇ ਔਰ ਉਹਨਾਂ ਦੇ ਹੱਕ ਵਿੱਚ ਖੜਨੇ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਫਿਰ ਉਹਨਾਂ ਵੱਲੋਂ ਅਟੈਕ ਕੀਤਾ ਜਾਂਦਾ, ਫਿਰ ਅਟੈਕ ਕੀਤਾ ਜਾਂਦਾ। ਤੁਸੀਂ ਦੇਖੋ ਬਾਬਰੀ ਮਸਜਿਦ ਦੀ ਗੱਲ ਨੂੰ ਸਾਹਮਣੇ ਰੱਖ ਲਓ, ਇੱਕ ਪਾਸੇ ਸਾਡੇ ਸਿੱਖਾਂ ਦੇ ਮੁਕੱਦਸ ਸਥਾਨ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਨੂੰ ਰੱਖ ਲਓ ਸਾਹਮਣੇ, ਇੰਦਰਾ ਗਾਂਧੀ ਜਾਂ ਇੰਦਰਾ ਤੋਂ ਪਹਿਲਾਂ ਪੁਰਾਣੇ ਵੇਲਿਆਂ ਵਿੱਚ ਵੀ ਜਿਹਨੇ ਵੀ ਉਧਰ ਨੂੰ ਕੈਰੀ ਅੱਖ ਦੇ ਨਾਲ ਵੇਖਿਆ, ਸਿੱਖਾਂ ਨੇ ਕੋਈ ਕਹਾਣੀਆਂ ਨਹੀਂ ਘੜੀਆਂ, ਸਿੱਖਾਂ ਨੇ ਨਾਲ ਦੀ ਨਾਲ ਹੀ ਕੰਮ ਨਿਬੇੜ ਦਿੱਤੇ।
ਸਿੱਖ ਉਸ ਲੰਮੇ ਚੌੜੇ ਚੱਕਰ ਵਿੱਚ ਨਹੀਂ ਪੈਂਦੇ, ਪਰ ਉਹ ਜਿਹੜੇ ਸ਼ਾਤਰ ਲੋਕ ਹੈਗੇ ਆ, ਉਹ ਜਿਨ੍ਹਾਂ ਦੇ ਹੱਥ ਵਿੱਚ ਆਪਾਂ ਬਾਣੀ ਪੜ੍ਹਦੇ ਆ ਨਾ, ਹੱਥ ਛੁਰੀ ਜਗਤ ਕਸਾਈ, ਉਹ ਇੱਦਾਂ ਇਸ ਤਰੀਕੇ ਨਾਲ ਲੋਕਾਂ ਨੂੰ ਲੁੱਟਦੇ ਆ, ਲੋਕਾਂ ਦੀ ਲੁੱਟ ਖਸੁੱਟ ਕਰਦੇ ਆ, ਉਹ ਆਹੀ ਤਰੀਕਾ ਅਪਣਾਉਂਦੇ ਆ।
ਹੂੰ ਜੀ ਹੂੰ ਹੂੰ
ਉਹ ਜਦੋਂ ਤੁਸੀਂ ਦੇਖੋ ਪੰਜ ਪੰਜ ਸੌ ਸਾਲ ਇੰਤਜ਼ਾਰ ਕਰਦੇ ਆ ਉਹ, ਪੰਜ ਪੰਜ ਸੌ ਵਰੇ, ਜੇ ਉਹਨਾਂ ਨੂੰ ਲੱਗਦਾ ਕਿ ਹਾਂ ਵੀ ਇਹ ਸੱਚੀ ਸਾਡਾ ਹੈ, ਉਸ ਤੋਂ ਬਾਅਦ ਜਦੋਂ ਰਾਜ ਭਾਗ ਕਿਤੇ ਸਾਡੇ ਆਉਣਗੇ ਜਦੋਂ ਕਿਤੇ, ਉਸ ਤੋਂ ਬਾਅਦ ਫੇਰ ਆਪਾਂ ਇੱਕ ਮਾਹੌਲ ਸਿਰਜਾਂਗੇ, ਫਿਰ ਆਪਾਂ ਦਹਿਸ਼ਤ ਪੈਦਾ ਕਰਾਂਗੇ।
ਹੂੰ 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 ਹੂੰ
ਜੇ ਕੋਈ ਮੁਸਲਮਾਨ ਆ ਗਿਆ, ਉਹਨੂੰ ਇੱਥੋਂ ਦਾੜ੍ਹੀ ਤੋਂ ਫੜ ਕੇ ਇੱਦਾਂ ਘੜੀਸਾਂਗੇ। ਆ ਦੋ ਕੁ ਦਿਨ ਦੀ ਵੀਡੀਓ ਵਾਇਰਲ ਹੋਣ ਡਈ ਆ, ਅਸੀਂ ਕੁੱਟਾਂਗੇ, ਅਸੀਂ ਮਾਰਾਂਗੇ, ਅਸੀਂ ਬੋਲ ਜੈ ਸ਼੍ਰੀ ਰਾਮ ਧੱਕੇ ਦੇਣ, ਕਿਉਂਕਿ ਰਾਜ ਹੈ।
ਜੀ ਹੂੰ ਹੂੰ
ਜਿਹੜੇ ਆ ਸਾਰਾ ਕੁਝ ਕਰਦੇ ਆ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਆ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ।
ਹੂੰ
ਸੋ ਇਹਦਾ ਇੱਕ ਮਾਹੌਲ ਦਹਿਸ਼ਤ ਦਾ ਸਿਰਜ ਕੇ ਔਰ ਆਪਣਾ ਦਾਅਵਾ ਉੱਥੇ ਠੋਕ ਕੇ ਉਸ ਤੋਂ ਬਾਅਦ ਫਿਰ ਉਹ ਅਟੈਕ ਕਰਦੇ ਆ। ਆਹ ਤਰੀਕਾ ਇੱਕ ਅਪਣਾਇਆ ਜਾਂਦਾ ਹੈਗਾ।
ਹੂੰ
ਇਹ ਬੜਾ, ਇਹਨੂੰ ਸਮਝਣਾ ਬੜਾ ਔਖਾ ਹੁੰਦਾ ਆ। ਸਿੱਧਾ ਤੁਹਾਡੇ ਤੇ ਕੋਈ ਅਟੈਕ ਕਰੇ ਸਮਝ ਆਉਂਦੀ ਹੈ ਗੱਲ, ਜੇ ਕੋਈ ਇਹਦਾ ਵਲ ਫਰੇਬ ਦੇ ਨਾਲ ਕਰੇ ਕਈ ਵਾਰ ਸਾਨੂੰ ਸਮਝ ਹੀ ਨਹੀਂ ਆਉਂਦੀ ਹੈਗੀ।
ਜੀ ਹੂੰ
ਸੋ ਇਸ ਤਰੀਕੇ ਦੇ ਨਾਲ ਮੁੱਢ ਕਦੀਮਾਂ ਤੋਂ ਲੈ ਕੇ ਅੱਜ ਤੱਕ ਉਹ ਲੋਕ ਸਾਜ਼ਿਸ਼ਾਂ ਕਰਦੇ ਆ। ਜਦੋਂ ਅਸੀਂ ਉਹਨਾਂ ਦੀਆਂ ਸਾਜ਼ਿਸ਼ਾਂ ਨੂੰ ਸਮਝਦੇ ਆ ਨਾ ਜੀ, ਉਦੋਂ ਫਿਰ ਮਾੜਾ ਜਿਹਾ ਵੀ ਉਹ ਹਰੀ ਹਰੀ ਹਰਮੰਦਰ ਫਰਕ ਵਾ ਥੋੜ੍ਹਾ ਜਿਹਾ, ਉਹਨਾਂ ਦੀਆਂ ਸਾਜ਼ਿਸ਼ਾਂ ਨੂੰ ਜਦੋਂ ਸਮਝਦੇ ਨਾ, ਪਿੱਛੋਂ ਮੁੱਢ ਕਦੀਮਾਂ ਤੋਂ ਚੱਲੀਆਂ ਆਉਂਦੀਆਂ, ਤਾਂ ਕਰਕੇ ਸਾਡੀ ਕੌਮ ਨੂੰ ਫਿਰ ਇੱਦਾਂ ਲੱਗਣ ਲੱਗ ਪੈਂਦਾ ਹੈਗਾ ਆ, ਜਦੋਂ ਕਿ ਉਹਨੇ ਇੱਦਾਂ ਕਿਹਾ ਨਹੀਂ ਹੈਗਾ, ਪਰ ਉਹਨਾਂ ਦੀ ਮਨਸ਼ਾ ਇਦੋਂ ਘੱਟ ਦੀ ਹੈ ਵੀ ਨਹੀਂ ਵੈਸੇ, ਉੱਦਾਂ ਪਿਛੋਕੜ ਚੈੱਕ ਕੀਤਾ ਜਾ ਸਕਦਾ ਉਹਨਾਂ ਦਾ।
ਹੂੰ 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 ਠੀਕ ਹੈ ਠੀਕ ਹੈ, ਬਿਲਕੁਲ। ਇਹ ਉਹ ਚੀਜ਼ਾਂ ਜਿਹੜੀਆਂ ਸਰਦਾਰ ਭੁਪਿੰਦਰ ਸਿੰਘ ਸੱਜਣ ਨੇ ਜ਼ਰੂਰੀ ਸਮਝੀਆਂ ਔਰ ਇਹਨਾਂ ਦੇ ਉਸ ਵੀਡੀਓ ਦੇ ਵਿੱਚ ਜੋ ਗੱਲਾਂ ਸੁਣਨ ਨੂੰ ਮਿਲੀਆਂ, ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਵਿਚਾਰ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi.